ਅੱਛਾ ਭਾਜੀ, ਹੁਣੇ ਹੁਣੇ ਆਪਾਂ ਇੱਕ ਮੁੱਦਾ ਮਤਲਬ ਛੇੜ ਕੇ ਹਟੇ ਆ ਟੀ-ਸ਼ਰਟਾਂ ਬਾਰੇ, ਜਿਹੜੀ ਤੁਸੀਂ ਆ ਟੀ-ਸ਼ਰਟਸ ਛਪਾਈਆਂ Mindo Taseeldarni ਦੀ, ਮਤਲਬ ਬੜੀ ਸੋਚ ਸਮਝ ਕੇ, ਜਿੱਦਾਂ ਆਪਾਂ ਗੱਲ ਕੀਤੀ, ਬੜੀ ਸੋਚ ਸਮਝ ਕੇ ਸਮਝਾਈ, ਪੰਜਾਬੀਆਂ ਦੇ ਪੂਰੇ ਢਿੱਡ ਦਿਖਦੇ ਆ ਤੇ Mindo Taseeldarni ਪੂਰਾ ਉੱਪਰ ਤੇ ਸਾਰੇ ਤੇ ਸਾਰੇ ਤੇ ਸਾਰੇ
ਜੀ ਜੀ ਜੀ, ਉੱਪਰ ਕੇ ਆਉਂਦੀ ਆ।
ਸਾਰੇ ਢਿੱਡ ਵਾ
ਤੇ ਸਾਰੇ ਇੱਕ ਵਾਰੀ ਉੱਪਰ ਕੇ ਉੱਪਰ ਕੇ ਦਿਖਾ ਦਿਓ।
ਵੀਰੇ, ਮੈਂ ਡਾਇਰੈਕਟਰ ਵੀ ਆ, ਮੇਰਾ ਹੱਕ ਵੀ ਬਣਦਾ।
ਆ ਤਾਂ ਬੀਕਾਨੇਰ ਵਾਲਾ ਟਿੱਬਾ ਹੀ ਲੱਗਦਾ ਅੱਜ।
ਇੱਧਰ ਦੇਖ ਕੇ ਏਦਾਂ ਲੱਗਦਾ ਵੀ ਸਭ ਤੋਂ ਜ਼ਿਆਦਾ ਪਿਆਰ, ਸਭ ਤੋਂ ਜ਼ਿਆਦਾ ਮਤਲਬ ਸਭ ਲੋਕੀ ਦਿਲੋਂ ਪਿਆਰ ਕਰਦੇ ਆ,
ਇਹ ਇੱਥੋਂ ਲੱਗਦਾ ਕਿ ਰਿਸ਼ਵਤ ਵਾਲੀ Mindo Taseeldarni.
ਮਤਲਬ ਇਹਨਾਂ ਨੇ ਢਿੱਡੋਂ ਪਿਆਰ ਕੀਤਾ ਤੇ ਮਿੰਦੋ ਤਹਿਸੀਲਦਾਰ ਨੇ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ Mindo Taseeldarni ਤੁਹਾਡੀ ਫਿਲਮ ਆ ਰਹੀ ਹੈ 28 ਜੂਨ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਰਮਜੀਤ ਭਾਈ?
ਦੇਖੋ ਜੀ, ਬਹੁਤ ਪਿਆਰੀ ਫਿਲਮ ਬਣਾਈ ਹੈ ਅਵਤਾਰ ਸਿੰਘ ਨੇ ਔਰ ਸਾਡੀ ਪੂਰੀ ਕਾਸਟ ਨੇ ਪੂਰਾ ਸਹਿਯੋਗ ਦਿੱਤਾ। ਆ ਸਾਰੇ ਖੜੇ ਆ, ਸਾਰੇ ਭਰਾਵਾਂ ਵਾਂਗੂ, ਪਿਓਾਂ ਵਾਂਗੂ, ਭੈਣਾਂ ਵਾਂਗੂ, ਔਰ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਆਪਣੀ ਘਰ ਦੀ ਫਿਲਮ ਸਮਝ ਕੇ ਸਾਰਿਆਂ ਨੇ ਸਹਿਯੋਗ ਦਿੱਤਾ। ਬਾਕੀ ਡਾਇਰੈਕਟਰ ਸਾਹਿਬ ਦੱਸਣਗੇ।
ਹਾਂਜੀ, ਬੋਲੋ, ਦੱਸੋ ਕੀ ਦੱਸੀਏ। ਅੱਜ ਬਹੁਤ ਸੋਹਣੀ ਫਿਲਮ ਬਣੀ ਹੈ ਜੀ, ਮੈਨੂੰ ਬਹੁਤ ਜ਼ਿਆਦਾ ਆਨੰਦ ਆਇਆ। ਮੇਰੇ ਫਿਲਮੀ ਕੈਰੀਅਰ 'ਚ ਸਭ ਤੋਂ ਵੱਧ ਜੇ ਸਵਾਦ ਆਇਆ ਨਾ, ਮੈਨੂੰ Mindo Taseeldarni ਬਣਾਉਣ ਤੇ ਆਇਆ। ਔਰ ਮੈਂ ਇਸ ਚੀਜ਼ ਦੀ ਗਾਰੰਟੀ ਦਿੰਦਾ ਵੀ ਜਿੰਨਾ ਮੈਨੂੰ ਬਣਾਉਣ 'ਚ ਸਵਾਦ ਆਇਆ, ਤੁਹਾਨੂੰ ਕਈ ਗੁਣਾ ਜ਼ਿਆਦਾ ਉਸ ਨੂੰ ਖਾਣ 'ਚ ਆਊਗਾ। ਜਿਸ ਤਰ੍ਹਾਂ ਇੱਕ ਕੁੱਕ ਬਣਾਉਂਦਾ ਨਾ, ਉਹਨੂੰ ਜਦੋਂ ਪੂਰੀ ਫੀਲਿੰਗ ਨਾਲ ਬਣਾਉਂਦਾ ਹਨਾ, ਉਹਨੇ ਹੀ ਖਾਣ 'ਚ ਵੱਧ ਸਵਾਦ ਆਉਂਦਾ।
ਬਿਲਕੁਲ, ਤੇ ਇਹ ਮਤਲਬ ਇਹਨਾਂ ਦਾ ਨਾ ਪੂਰਾ ਰਿਕਾਰਡ ਹੈ ਕਿ ਇਹ ਫਿਲਮ ਨੂੰ ਬਹੁਤ ਜਲਦੀ ਬਣਾਉਂਦੇ ਨੇ ਤੇ ਸਾਰੇ ਆਰਟਿਸਟਾਂ ਨੂੰ ਮਤਲਬ ਪੂਰਾ ਦਬਾ ਕੇ ਦੌੜਾ ਕੇ ਰੱਖਦੇ ਆ, ਸਾਰੇ ਕੰਮ ਇਹ ਪੱਕੇ ਕਰਦੇ। ਇਹ ਬਿਲਕੁਲ ਸਹੀ ਕਹਿ ਰਹੇ, ਇੱਧਰ ਇੱਧਰ ਪਰਛਾਵਾਂ ਪਾਓ ਮਲਕੀਤ ਭਾਈ ਇੱਥੇ ਆ ਗਏ।
ਬਿਲਕੁਲ ਬਿਲਕੁਲ, ਆਓ
ਹਾਂਜੀ।
ਬਾਈ, ਇਹਦੇ ਬਾਰੇ ਕੀ ਕਹੀਏ, ਤਾਂ ਫਿਲਮ ਬਹੁਤ ਸੋਹਣੀ ਬਣੀ ਹੈ।
ਯਾਰ ਮੈਨੂੰ ਪਤਾ ਨਹੀਂ ਕਿਉਂ ਐਵੇਂ ਲੱਗ ਰਿਹਾ ਕਿ ਤੁਹਾਡੇ ਵਿੱਚੋਂ ਨਾ ਕੋਈ ਸੰਗ ਰਿਹਾ, ਤੇ ਸੰਗ ਦਾ ਬੰਦਾ ਕਿੱਥੇ? ਉਹ ਸੰਗਾ ਜੀ।
ਸੰਗਾ
ਸੰਗਾ ਸੰਗ ਦਾ।
ਸੰਗਾ ਯਾਰ, ਇਹ ਹੋ ਸਕਦਾ।
ਇਹ ਗੱਲ ਗਲਤ ਕਹਿ।
Punjabi ਸਿਨੇਮੇ ਦਾ ਉਹ ਸ਼ਖਸ ਜਿਹਨੇ Mindo Taseeldarni ਵਾਸਤੇ ਪਤਾ ਨਹੀਂ ਕਿੰਨੀਆਂ ਫਿਲਮਾਂ ਕੁਰਬਾਨ ਕਰਤੀਆਂ, Harby Sangha. ਟਾਂ ਟਾਂ ਟਾਂ। ਸਭ ਤੋਂ ਵੱਧ ਟਾਈਮ ਇਸ ਬੰਦੇ ਨੇ ਦਿੱਤਾ। ਲਓ ਜੀ Harby Sangha ਜੀ, ਪਲੀਜ਼ ਦੱਸੋ।
ਨਹੀਂ, ਤੁਸੀਂ ਫੜ ਕੇ ਰੱਖੋ, ਕੋਈ ਗੱਲ ਨਹੀਂ।
ਆਉਣ ਦੋ ਸਰ, ਮੈਂ ਇੱਧਰ।
ਬਾਕੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਬਹੁਤ ਵਧੀਆ ਫਿਲਮ ਬਣੀ ਹੈ ਭਾਜੀ, ਕਿਉਂਕਿ ਬਾਕੀ ਤਾਂ ਸਾਰਾ ਠੀਕ ਆ, ਅਵਤਾਰ ਭਾਜੀ ਨੇ ਸਾਰਿਆਂ ਤੋਂ ਵਧੀਆ ਕੰਮ ਕਰਾਇਆ। ਬਾਕੀ ਕਨਸੈਪਟ ਅਲੱਗ ਆ ਤੇ Mindo Taseeldarni ਇੱਕ ਨਾਂ ਕਿਉਰਿਓਸਿਟੀ ਪੈਦਾ ਕਰ ਰਿਹਾ ਸਾਰੇ ਪਾਸੇ, ਚੰਗੀ ਹਵਾ ਆ, ਲੋਕ ਐਕਸਾਈਟਡ ਹੋਣ ਡਏ ਆ। ਮੈਨੂੰ ਫੋਨ ਵੀ ਆਉਂਦੇ ਖਾਸ ਕਰਕੇ ਕੈਨੇਡਾ ਅਮਰੀਕਾ ਤੋਂ ਵੀ ਸੰਗੇ ਯਾਰ ਤੁਹਾਡੀ ਫਿਲਮ ਇਹ ਟ੍ਰੇਲਰ ਦੇਖਿਆ ਬਹੁਤ ਵਧੀਆ। ਸੋ ਮੈਂ ਬੇਨਤੀ ਇੱਕੋ ਹੀ ਕਰਦਾ ਕਿ 28 ਜੂਨ ਨੂੰ Mindo Taseeldarni ਫਿਲਮ ਲੱਗ ਰਹੀ ਆ ਤੇ ਤੁਸੀਂ ਪਲੀਜ਼ ਫੈਮਿਲੀ ਸਮੇਤ ਜਾਇਓ। ਇਹ ਫੈਮਿਲੀ ਡਰਾਮਾ ਆ, ਫੈਮਿਲੀ ਫਿਲਮ ਆ।
ਅੱਛਾ ਕਰਮਜੀਤ ਭਾਜੀ, ਤੁਸੀਂ ਮੈਨੂੰ ਇੱਕ ਚੀਜ਼।
ਦੱਸਣੀ ਹੈ, ਤੁਹਾਡੀ ਪੂਰੀ ਇਹ ਜਿਹੜੀ ਟੀਮ ਖੜੀ ਹੈ, ਇਹਨਾਂ ਵਿੱਚੋਂ ਸਭ ਦੋ ਐਕਟਿਵ ਬੰਦੇ ਚੂਜ਼ ਕਰਨੇ ਤੁਸੀਂ, ਦੋ ਸਭ ਤੋਂ ਜ਼ਿਆਦਾ ਐਕਟਿਵ ਬੰਦੇ ਕੌਣ ਚੂਜ਼ ਕਰੋਗੇ?
ਮੈਨੂੰ ਇਹ ਦੱਸੋ ਵੀ ਕਿਹੜਾ ਬੰਦਾ ਨਹੀਂ ਐਕਟਿਵ? ਮਤਲਬ ਇੱਕ ਤੋਂ ਵੱਧ ਕੇ ਇੱਕ ਹੈ। ਜੇ ਮੈਂ ਕਿਸੇ ਇੱਕ ਦਾ, ਦੋ ਦਾ ਜਾਂ ਚਾਰ ਦਾ ਨਾਂ ਲਵਾਂਗਾ, ਮੈਂ ਉਹਦੇ ਚ ਮੇਰੇ ਖਿਆਲ ਇਨਸਾਫ ਨਹੀਂ ਕਰੂੰਗਾ।
ਆਪਾਂ ਉਹਨਾਂ ਨੂੰ ਖਿਡਾਵਾਂਗੇ ਇੱਕ ਛੋਟੀ ਜਿਹੀ ਗੇਮ ਤੇ ਹੁਣੇ ਤੁਸੀਂ ਦੋ ਬੰਦੇ ਆਪਣੇ।
ਦੇਖੋ, ਇਸ ਫਿਲਮ 'ਚ ਗੇਮੀ ਬੰਦਾ ਕੋਈ ਨਹੀਂ ਹੈ, ਇਹ ਗੱਲ ਗਲਤ, ਕੋਈ ਗੇਮੀ ਬੰਦਾ ਕੋਈ ਨਹੀਂ।
ਭਾਜੀ, ਗੇਮ ਕਰਨ ਵਾਲਾ ਕੋਈ ਨਹੀਂ।
ਦੇਖੋ, ਗੇਮ ਖਿਡਾਵਾਂਗੇ। ਸਾਡੀ ਫਿਲਮ ਦੇ ਵਿੱਚ ਕਮਾਲ ਦਾ ਟਰੈਕ ਹੈ ਜੇਠ ਤੇ ਭਰਜਾਈ ਦਾ। ਉਹ ਜੇਠ ਭਰਜਾਈ ਨੂੰ ਅਸੀਂ ਗੇਮ
ਦੇਖੋ ਬਾਈ, ਗੇਮ ਖੇਲਣ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਜੂਨ ਦੀਆਂ ਛੁੱਟੀਆਂ ਚੱਲ ਰਹੀਆਂ, ਜੇ ਤੁਸੀਂ ਚਾਹੁੰਦੇ ਤੁਹਾਡੇ ਬੱਚੇ ਹੱਸਦੇ ਖੇਡਦੇ ਸਕੂਲ ਜਾਣ ਤਾਂ Mindo Taseeldarni ਦਿਖਾ ਦਿਓ। ਦੇਖੋ, ਸਾਰਾ ਸਕਾਲ ਸਕੂਲ ਨੂੰ ਭੱਜ ਜਾਂਦੇ। ਲਓ ਜੀ, ਆ ਜੇਠ ਤੇ ਜਠਾਣੀ।
ਐਦਾਂ ਹੀ ਸ਼ੁਰੂ ਕਰਦੇ।
ਮੈਂ ਪਾਸੇ ਹੋ ਜਾਵਾਂ, ਜੇਠ ਤੇ ਜਠਾਣੀ ਕਰ ਲੈਣ ਜੋ।
ਚਲੋ, ਇਹ ਥੱਕ ਗਿਆ, ਹੁਣ ਮੈਂ ਫੜ ਲਿਆ।
ਬਾਰੀ ਬਰਸੀ ਖਟਣ ਗਿਆ ਸੀ, ਖੜ ਕੇ ਲਿਆਂਦੀ ਰਜਾਈ।
ਆਹਾ।
ਉਹ ਬਾਰੀ ਬਰਸੀ ਖਟਣ ਗਿਆ ਸੀ, ਖੜ ਕੇ ਲਿਆਂਦੀ ਰਜਾਈ। Mindo Taseeldarni ਦੇ ਵਿੱਚ ਸਭ ਤੋਂ ਵਧੀਆ ਜੋੜੀ ਜੇਠ ਤੇ ਉਹਨਾਂ ਦੀ ਭਰਜਾਈ।
ਮੈਂ ਵੀ ਪਤਾ ਹੀ ਆ ਜਾ ਫਿਰ।
ਤਾੜੀਆਂ ਤੋਂ ਨਹੀਂ ਮਾਰੀ।
ਮੈਂ ਦੱਸ ਹੁਣ ਕੀ ਬੋਲਾਂ ਭਾਈ, ਮੈਂ ਆਪਦੇ ਜੇਠ ਮੂਹਰੇ ਨਹੀਂ ਬੋਲ ਸਕਦੀ। ਨਾ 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 ਨਾ। ਮੈਂ ਤਾਂ ਜਮੇ ਨਹੀਂ ਬੋਲ ਸਕਦੀ, ਨਾ ਨਾ ਨਾ।
ਵੈਸੇ ਤਾਂ ਟਰਾਂਸਪੇਰੈਂਟ
ਵੇ ਬਾਰਾ ਸਿੰਘਾ ਹੁੰਦਾ ਉਹ।
ਬੋਲ ਪਾ।
ਉਹ ਕਰ ਬੋਲੀ ਸਾਰਾ।
ਹਾਂ ਹਾਂ, ਵੇ ਜੇ ਮੂਰਖਾਂ ਦੇ ਸਿੰਗ ਹੁੰਦੇ ਨਾ, ਤੂੰ 12 ਸਿੰਘਾ ਹੁੰਦਾ।
ਜੇ ਮੇਰੇ ਸਿੰਗ ਹੁੰਦੇ, ਪਹਿਲਾਂ ਤੇਰਾ ਢਿੱਡ ਪਾੜਦਾ।
ਬੂ ਮੈਂ ਮਰ ਗਈ ਵੇ, ਮੈਂ ਸ਼ਰੀਕ ਨੇ ਸਿੰਗ ਮਾਰ ਕੇ ਮੇਰੀਆਂ ਸਾਰੀਆਂ ਆਂਦਰਾਂ ਬਾਹਰ ਕੱਢਤੀਆਂ। ਤੂੰ ਵੀ ਮਰ ਜਾ, ਬੋਲ ਪਾ ਕੁਛ।
ਬੋਲਦਾ ਬੋਲਦਾ, ਮੈਂ ਡਰਦਾ ਕਿਸੇ ਤੋਂ। ਭਤੀਜਾ।
ਹਾਂ।
ਬਾਈ ਬਣ ਕੇ ਬਾਈ ਨੂੰ ਲੈ ਜਾ ਇੱਥੋਂ ਯਾਰ।
ਕਿਆ ਰੋਬ ਆ ਵੀ ਰੌਣੀ ਦਾ!
ਬਹੁਤ ਬਹੁਤ ਰੋਬ।
ਕਿਆ ਰੋਬ ਹੈ! ਇਹ ਸਾਰੀ ਫਿਲਮ 'ਚ ਇੰਨਾ ਹੀ ਰੋਬ ਰਿਹਾ ਰੌਣੀ ਦਾ। ਇੱਧਰ ਸਾਡੇ ਤਰਸੇਮ ਪੌਲ ਜੀ।
ਦੇਖੋ ਜੀ, ਬਹੁਤ ਕੁਝ ਬਿਆਨ ਆ ਬਾਬਿਆਂ ਨੇ ਤੇ ਮੇਰਾ ਕਰੈਕਟਰ ਜਿਹੜਾ ਹੈ ਉਹ ਬਹੁਤ ਸੌਫਟ ਕਰੈਕਟਰ ਹੈ ਤੇ ਬੜਾ ਫਖਰ ਵਾਲਾ ਕਰੈਕਟਰ ਹੈ। ਜਿਵੇਂ ਪਹਿਲਾਂ ਦੱਸਿਆ ਵੀ ਮੈਂ Mindo Taseeldarni ਦਾ ਰਿਸ਼ਤੇਦਾਰ ਹੈ ਤੇ ਬਹੁਤ ਪਿਆਰਾ ਮਾਹੌਲ ਸੀ ਸੈੱਟ ਦੇ ਉੱਤੇ। ਅਸੀਂ ਸਾਰੇ ਬੰਦੇ ਫੈਮਿਲੀ ਦੀ ਤਰ੍ਹਾਂ ਸੀਗੇ। ਹੁਣ ਟ੍ਰੇਲਰ ਤੋਂ ਬਾਅਦ ਬਹੁਤ ਸਾਨੂੰ ਰਿਸਪੌਂਸ ਮਿਲ ਰਿਹਾ ਇਹਦਾ ਚੰਗਾ ਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਤੁਸੀਂ ਪਰਿਵਾਰ ਸਮੇਤ ਇਸ ਫਿਲਮ ਨੂੰ ਵੇਖਣ ਆਓ 28 ਜੂਨ ਨੂੰ।
ਬਿਲਕੁਲ ਜੀ, ਗਾਧੂ ਸਾਹਿਬ।
ये क्या क्या बात सुन रहे हैं? ये तो tahsildarni का भी बाप है।
ਲਓ ਜੀ, ਮੈਂ ਇਹ ਗੱਲ ਕਹਿਣਾ ਚਾਹੂੰਗਾ ਕਿ ਅਕਸਰ ਔਰਤ ਪ੍ਰਧਾਨ ਜਿਹੜੀ ਪਹਿਲੀ ਫਿਲਮ ਬਣ ਰਹੀ ਹੈ, ਉਹ ਇਹੀ ਹੈ। ਕਿਸੇ ਨੇ ਔਰਤ ਤੇ ਗੱਲ ਨਹੀਂ ਲਿਖੀ, ਔਰਤ ਦਾ ਕੀ ਰੁਤਬਾ, ਔਰਤ ਦੀ ਕੀ ਰਿਸਪੈਕਟ ਹੈ, ਔਰਤ ਅੱਜ ਪੜ੍ਹ ਲਿਖ ਕੇ ਕਿੱਥੇ ਚਲੀ ਗਈ, ਫਿਰ ਉਹ ਲੋਕਾਂ ਨਾਲ ਜੂਝਦੀ ਹੈ। ਮੈਨੂੰ ਇਹ 'ਚ ਬਹੁਤ ਚੰਗਾ ਲੱਗਿਆ ਇਹ ਕਰਮਜੀਤ ਦੀ ਇਹ ਬਹੁਤ ਹੀ ਅੱਛੀ ਜੋ ਅਵਤਾਰ ਜੀ ਦੀ ਕਹਾਣੀ ਹੈ ਸਾਡੇ ਡਾਇਰੈਕਟਰ ਸਾਹਿਬ ਦੀ, ਕਿ ਔਰਤ ਪ੍ਰਧਾਨ ਫਿਲਮ ਹੈ ਔਰ ਮੈਂ ਦੇਖਦਾ ਹਾਂ ਕੁੜੀਆਂ ਨੂੰ ਦੇਖਣੀ ਚਾਹੀਦੀ ਹੈ ਔਰ ਜਿੱਥੇ ਸਾਰੇ ਐਂਟਰਟੇਨਮੈਂਟ ਫਿਲਮ ਹੈ, ਬੜੇ ਮੋੜ ਆਉਣਗੇ ਇਸ ਫਿਲਮ 'ਚ, ਹਨਾ, ਫੌਜੀਆਂ ਦਾ ਟਰੈਕ ਵੀ ਆਊਗਾ, ਤੁਸੀਂ ਦੇਖੋਗੇ। ਸਾਰਿਆਂ ਨੇ ਆਪਦੇ ਆਪਦੇ ਬਹੁਤ ਅੱਛਾ ਕੰਮ ਕੀਤਾ। ਸੋ 28 ਤਰੀਕ ਨੂੰ ਜ਼ਰੂਰ ਦੇਖਿਓ Mindo Taseeldar।
Thank you, thank you. ਆ ਸਿਮਰ ਸਹਿਜਪਾਲ ਜੀ, ਤੁਸੀਂ ਬੋਲੋ ਕੁਛ।
ਬੋਲੋ ਬੋਲੋ ਬੋਲੋ, ਬੋਲਣਾ ਚਾਹੀਦਾ ਸਾਰੇ।
ਬਿਲਕੁਲ ਜੀ, 28 ਤਰੀਕ ਨੂੰ Mindo Taseeldarni ਸਾਰਿਆਂ ਨੇ ਦੇਖਣ ਜਾਣੀ ਹੈ, ਕਿਉਂਕਿ ਫਿਲਮ ਬਹੁਤ ਸੋਹਣੀ ਹੈ, ਬਹੁਤ ਹੀ ਹਰ ਚੀਜ਼ ਹੈ ਫਿਲਮ ਦੇ ਵਿੱਚ ਬੱਚਿਆਂ ਲਈ। ਆਪਣੀ ਪੂਰੀ ਫੈਮਿਲੀ ਨੂੰ ਨਾਲ ਲੈ ਕੇ ਜਾਣਾ ਸਾਰਿਆਂ ਨੇ। ਦੇਖਣ ਕਿਹੜੀ ਫਿਲਮ ਜਾਣਾ ਆ?
ਮਿੰਦੋ।
ਜਾਣ ਤੋਂ ਪਹਿਲਾਂ ਨਾ, ਮੈਂ ਸੁਣਿਆ ਵੀ ਅਵਤਾਰ ਭਾਜੀ ਨੇ ਸਾਰਿਆਂ ਦੀ ਰੀਲ ਪੂਰੀ ਬਣਾ ਕੇ ਰੱਖੀ ਸੀ ਨਾ।
ਹਾਂਜੀ।
ਸਾਰੇ ਮੇਰੇ ਪਿੱਛੇ।
ਹਾਂ ਹਾਂ ਹਾਂ।
ਹੁਣ ਵਾਰੀ ਹੈ ਇਹਨਾਂ ਦੀ। ਆਪਾਂ ਪਤਾ ਕੀ ਕਰਨਾ ਭਾਜੀ, ਤੁਸੀਂ ਇੱਕ ਵਾਰੀ ਐਂ ਕਰੋ, ਐਂ ਕਰੋ, ਇੱਕ ਵਾਰੀ ਐਂ ਕਰੋ ਤੇ ਤੁਸੀਂ ਗਾਣਾ ਹੈ ਗਾਣਾ, ਤੇ ਜਦੋਂ ਤੱਕ ਇਹ ਗਾਣਾ ਗਾਣਾ ਬੰਦ ਨਹੀਂ ਕਰਦੇ, ਤੁਸੀਂ ਇਹ ਸਿੱਕਾ ਗਿਰਨ ਨਹੀਂ ਦੇਣਾ ਇੱਥੇ।
ਯਾਰ, ਕਦੋਂ ਕੰਮ ਆਉਣਗੇ?
ਨਾ ਨਾ, ਸਹਾਰਾ ਨਹੀਂ ਲੈਣਾ।
ਸਹਾਰਾ ਨਹੀਂ ਲੈਣਾ।
ਸਹਾਰਾ ਨਹੀਂ ਲੈਣਾ।
ਵੀਰੇ, ਇੱਕ ਸੈਕਿੰਡ, ਇੱਕ ਸੈਕਿੰਡ, ਮੈਂ ਹਾਰ ਗਿਆ।
ਚਲੋ, ਇੱਕ ਸਹਾਰਾ ਲਾ ਕੇ, ਹਾਂ ਨਾ।
ਇੱਥੇ ਐ ਐ ਕਰ।
ਇਹ ਨਹੀਂ ਹੈਗਾ। ਉਹ ਬਾਬਾ VFX ਕਰ।
ਨਾ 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 ਨਾ, ਕਰ ਕਰ, ਹਾਂ।
ਚਲੋ, ਗਾਣਾ ਸ਼ੁਰੂ ਕਰੋ ਜੀ।
Mindo Taseeldarni.
ਹਾਂਜੀ, ਸ਼ੁਰੂ ਕਰੋ। ਚਲੋ ਜੀ।
ਹੋ ਚੱਲਦੇ ਗੰਡਾਸੇ ਕਹਿੰਦੇ ਜੋਸ਼ ਬੋਲਦਾ, ਕੱਲਾ ਕੱਲਾ ਵਾਰ ਬੋਕੜਾਂ ਨੂੰ ਖੋਲਦਾ, ਕੱਲਾ ਕੱਲਾ ਵਾਰ ਖੋਪੜਾਂ ਨੂੰ ਖੋਲਦਾ। ਹੰਦਿਆਂ ਦੇ ਪੈਂਦੇ ਨੇ ਜੜਾ ਕੇ ਮਿੱਤਰੋ, ਭੱਜਦੇ ਨੇ ਵੈਲੀਆਂ ਦੇ ਕਾਕੇ ਮਿੱਤਰੋ, ਪਰ ਟਾਂਗੂਆਂ ਤੇ ਪੈਂਦੀਆਂ ਨੇ ਚਾਂਗਾ। Mindo Taseeldarni, ਜਿਹਦੇ ਕਰਕੇ ਖੜਕਦੀਆਂ ਡਾਂਗਾ ਓਏ, Mindo Taseeldarni ਦੀਆਂ ਡਾਂਗਾ ਓਏ, Mindo Taseeldarni.
ਇਹ ਨੱਚਣ ਵੇਲੇ ਗਿਰਿਆ।
ਖੁਸ਼ੀ ਨਾਲ ਗਿਰੇ, ਇਸ ਕਰਕੇ ਜ਼ੋਰਦਾਰ ਤਾਲੀਆਂ ਡਾਇਰੈਕਟਰ ਸਾਹਿਬ।
ਬ੍ਰਾਵੋ!
ਭਾਜੀ, ਇਸ ਖੁਸ਼ੀ ਦੇ ਮਾਹੌਲ ਨੂੰ ਹੋਰ ਵਧੀਆ ਕਰਨਾ, ਤੁਸੀਂ 28 ਜੂਨ ਨੂੰ ਆ ਕੇ ਜ਼ਰੂਰ ਦੇਖਣੀ ਹੈ ਸਾਰਿਆਂ ਨੇ Mindo
Mindo Taseeldarni.
ਆ ਵਧੀਆ।